ਮੇਰੇ ਕੋਲ ਪਾਣੀ ਨਾਲ ਭਰੇ ਇਹ ਚਾਰ ਗਲਾਸ ਅਤੇ ਕੁਝ ਨਮਕ, ਖੰਡ, ਆਟਾ ਅਤੇ ਕੁਝ ਰੇਤਾ ਹੈ। ਮੈਂ ਇਹਨਾਂ ਸਾਰੇ ਪਦਾਰਥਾਂ ਨੂੰ ਪਾਣੀ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਦੇਖੋ ਕਿ ਕੀ ਹੁੰਦਾ ਹੈ। ਤਾਂ ਇਹ ਚਾਰੋਂ ਹੁਣ ਮਿਸ਼ਰਣ ਬਣ ਗਏ ਨੇ। ਇੱਕ ਮਿਸ਼ਰਣ ਵਿੱਚ ਦੋ ਜਾਂ ਦੋ ਤੋਂ ਜ਼ਿਆਦਾ ਪਦਾਰਥ ਹੁੰਦੇ ਨੇ। ਜਿਵੇਂ ਇਸ ਪਹਿਲੇ ਮਿਸ਼ਰਣ ਵਿੱਚ ਨਮਕ ਅਤੇ ਪਾਣੀ ਹੈ, ਇਸ ਵਿੱਚ ਖੰਡ ਅਤੇ ਪਾਣੀ ਹੈ, ਇਸ ਵਿੱਚ ਆਟਾ ਅਤੇ ਪਾਣੀ ਤੇ ਇਸ ਵਿੱਚ ਰੇਤਾ ਅਤੇ ਪਾਣੀ ਹੈ। ਇਹ ਸਾਰੇ ਹੀ ਮਿਸ਼ਰਣ ਹਨ, ਪਰ ਮੈਨੂੰ ਯਕੀਨ ਹੈ ਕਿ ਤੁਸੀਂ ਇਹਨਾਂ ਵਿਚਕਾਰ ਫਰਕ ਦੇਖ ਸਕਦੇ ਹੋ, ਹੈ ਨਾ? ਹਰ ਮਿਸ਼ਰਣ ਇੱਕੋ ਵਰਗਾ ਨਹੀਂ ਦਿਖਾਈ ਦੇ ਰਿਹਾ ਹੈ। ਆਓ ਇਹਨਾਂ ਨੂੰ ਹੋਰ ਧਿਆਨ ਨਾਲ ਦੇਖਦੇ ਹਾਂ। ਇਹ ਨਮਕ ਤੇ ਪਾਣੀ ਦਾ ਮਿਸ਼ਰਣ ਹੈ, ਪਰ ਕੀ ਅਸੀਂ ਨਮਕ ਨੂੰ ਦੇਖ ਪਾ ਰਹੇ ਹਾਂ ਜੋ ਅਸੀਂ ਇਸ ਵਿੱਚ ਮਿਲਾਇਆ ਸੀ? ਨਹੀਂ ਨਾ? ਅਸੀਂ ਇਸ ਵਿੱਚ ਨਮਕ ਨਹੀਂ ਦੇਖ ਸਕਦੇ। ਇਹ ਪੂਰੀ ਤਰ੍ਹਾਂ ਨਾਲ ਗਾਇਬ ਹੋ ਗਿਆ ਹੈ। ਆਓ ਹੁਣ ਦੂਜੇ ਮਿਸ਼ਰਣ ਨੂੰ ਦੇਖੀਏ, ਯਾਨੀ ਖੰਡ ਤੇ ਪਾਣੀ ਦਾ ਮਿਸ਼ਰਣ। ਇੱਥੇ ਵੀ ਅਸੀਂ ਖੰਡ ਨੂੰ ਨਹੀਂ ਦੇਖ ਸਕਦੇ। ਇਹ ਪੂਰੀ ਤਰ੍ਹਾਂ ਨਾਲ ਘੁਲ ਗਈ ਹੈ, ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਮਿਲ ਗਈ ਹੈ। ਹਾਲਾਂਕਿ ਗਲਾਸ ਦੇ ਤਲੇ ਤੇ ਥੋੜ੍ਹੀ ਜਿਹੀ ਬਚੀ ਹੈ, ਪਰ ਜੇ ਅਸੀਂ ਇਸ ਨੂੰ ਥੋੜ੍ਹਾ ਹੋਰ ਮਿਲਾਵਾਂਗੇ ਤਾਂ ਇਹ ਪੂਰੀ ਤਰ੍ਹਾਂ ਨਾਲ ਘੁਲ ਜਾਵੇਗੀ। ਤਾਂ ਇਹਨਾਂ ਦੋਵਾਂ ਮਿਸ਼ਰਣਾਂ ਵਿੱਚ ਇੱਕ ਚੀਜ਼ ਸਮਾਨ ਹੈ, ਯਾਨੀ ਪਾਣੀ ਤੇ ਨਮਕ ਅਤੇ ਪਾਣੀ ਤੇ ਖੰਡ ਦੇ ਮਿਸ਼ਰਣ ਵਿੱਚ, ਉਹ ਇਹ ਹੈ ਕਿ ਅਸੀਂ ਉਸ ਨਮਕ ਜਾਂ ਖੰਡ ਨੂੰ ਨਹੀਂ ਦੇਖ ਸਕਦੇ ਜਿਸ ਨੂੰ ਅਸੀਂ ਪਾਣੀ ਵਿੱਚ ਮਿਲਾਇਆ ਹੈ। ਇਸ ਪ੍ਰਕਾਰ ਦੇ ਮਿਸ਼ਰਣ ਜਿਨ੍ਹਾਂ ਵਿੱਚ ਤੱਤ ਪੂਰੀ ਤਰ੍ਹਾਂ ਨਾਲ ਘੁਲ ਜਾਂਦੇ ਨੇ, ਪੂਰੀ ਤਰ੍ਹਾਂ ਨਾਲ ਮਿਲ ਜਾਂਦੇ ਨੇ, ਉਹਨਾਂ ਨੂੰ ਦੇਖਿਆ ਨਹੀਂ ਜਾ ਸਕਦਾ, ਸਜਾਤੀ ਮਿਸ਼ਰਣ ਕਹਿਲਾਉਂਦੇ ਨੇ। ਆਓ ਹੁਣ ਬਾਕੀ ਦੇ ਦੋ ਮਿਸ਼ਰਣਾਂ ਤੇ ਇੱਕ ਨਜ਼ਰ ਮਾਰੀਏ। ਇਹ ਆਟਾ ਅਤੇ ਪਾਣੀ ਦਾ ਮਿਸ਼ਰਣ ਹੈ, ਜਿਸ ਵਿੱਚ ਅਸੀਂ ਆਟੇ ਨੂੰ ਪਾਣੀ ਨਾਲ ਮਿਲਾਇਆ ਹੈ। ਇੱਥੇ ਅਸੀਂ ਕੀ ਦੇਖਦੇ ਹਾਂ? ਇੱਥੇ ਅਸੀਂ ਆਟੇ ਨੂੰ ਸਪਸ਼ਟ ਰੂਪ ਵਿੱਚ ਦੇਖ ਸਕਦੇ ਹਾਂ। ਇਹ ਪਾਣੀ ਵਿੱਚ ਮਿਲਿਆ ਨਹੀਂ ਹੈ, ਘੁਲਿਆ ਨਹੀਂ ਹੈ। ਇਹ ਗਲਾਸ ਦੇ ਤਲੇ ਤੇ ਜੰਮ ਗਿਆ ਹੈ, ਠੀਕ ਹੈ। ਆਓ ਹੁਣ ਅੰਤਿਮ ਮਿਸ਼ਰਣ ਨੂੰ ਦੇਖਦੇ ਹਾਂ। ਇਹ ਵੀ ਆਟੇ ਦੇ ਮਿਸ਼ਰਣ ਵਾਂਗ ਹੀ ਹੈ। ਰੇਤਾ ਗਲਾਸ ਵਿੱਚ ਹੇਠਾਂ ਜੰਮ ਗਿਆ ਹੈ, ਇਹ ਪਾਣੀ ਵਿੱਚ ਘੁਲਿਆ ਨਹੀਂ ਹੈ। ਤਾਂ ਇਸ ਪ੍ਰਕਾਰ ਦੇ ਮਿਸ਼ਰਣ ਜਿਨ੍ਹਾਂ ਵਿੱਚ ਤੱਤ ਪੂਰੀ ਤਰ੍ਹਾਂ ਨਾਲ ਘੁਲਦੇ ਨਹੀਂ ਹਨ ਅਤੇ ਉਹਨਾਂ ਨੂੰ ਸਪਸ਼ਟ ਰੂਪ ਵਿੱਚ ਦੇਖਿਆ ਜਾ ਸਕਦਾ ਹੈ, ਜਿਵੇਂ ਕਿ ਮਿਸ਼ਰਣ ਵਿੱਚ ਆਟੇ ਅਤੇ ਰੇਤੇ ਨੂੰ ਅਸੀਂ ਸਪਸ਼ਟ ਰੂਪ ਵਿੱਚ ਦੇਖ ਸਕਦੇ ਹਾਂ, ਅਜਿਹੇ ਮਿਸ਼ਰਣਾਂ ਨੂੰ ਵਿਖਮ ਮਿਸ਼ਰਣ ਕਹਿੰਦੇ ਨੇ। ਅਜਿਹੇ ਸਜਾਤੀ ਅਤੇ ਵਿਖਮ ਮਿਸ਼ਰਣਾਂ ਦੇ ਹੋਰ ਵੀ ਕਈ ਉਦਾਹਰਣ ਨੇ। ਹੁਣ ਤੁਸੀਂ ਵੀ ਆਪਣੇ ਆਲੇ-ਦੁਆਲੇ ਦੇ ਅਜਿਹੇ ਕੁਝ ਉਦਾਹਰਣਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰੋ।